ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਵੀਰੋ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਸ਼ਾਨਦਾਰ ਬਹੁਤ ਵਧੀਆ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਕਥਾ ਤੇ ਉਸ ਤੋਂ ਬਾਅਦ ਕੀ ਕਰਨੇ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਬੇਨਤੀ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਣਾ ਇਹਦੀ ਕਥਾ ਕਾਇਆ ਦਾ ਅਹੰਕਾਰ ਤੇ ਮੰਨ ਦੀ ਇਕਾਗਰਤਾ ਦੁਆਰਾ ਪ੍ਰਾਪਤ ਸਿੱਧੀਆਂ ਮਨੁੱਖ ਦੀ ਜੀਵਨ ਚੇਤਨਾ ਨੂੰ ਰੋਕ ਲੈਂਦੀਆਂ ਨੇ ਤੇ ਜੀਵਨ ਦੇ ਲਕਸ਼ਤੱਕ ਮਨੁੱਖ ਨੂੰ ਨਹੀਂ ਪਹੁੰਚਣ ਦੇਂਦੀਆਂ ਉਹਦਾ ਕਾਰਨ ਸਤਗੁਰੂ ਦੱਸਦੇ ਸਨ ਮੌਤ ਭੁੱਲ ਗਈ ਪਰ ਪ੍ਰਸ਼ਨ ਖੜਾ ਹੁੰਦਾ ਹੈ ਮੌਤ ਕਿਉਂ ਨਹੀਂ ਚੇਤੇ ਤੋ ਸਾਇਬ ਕਹਿੰਨ ਮਾਇਆ ਚਿਤ ਭਰਮੇ ਮਾਇਆ ਚਿਤ ਨੂੰ ਭਰਮਾ ਕੇ ਰੱਖ ਲੈਂਦੀ ਹੈ ਕਿਹੜੀ ਮਾਇਆ ਇਸ ਮਿਤ੍ਰੇਖ ਬਾਂਧਵੇ ਸੰਬੰਧੀ ਮਿੱਤਰ ਇਸ ਬਾਰ-ਬਾਰ ਯਾਦ ਆਉਂਦੇ ਨੇ ਉਹ ਆਲੇ-ਦੁਆਲੇ ਘੁੰਮਦੇ ਨੇ ਔਰ ਜੀਵਨ ਜੇ ਇਤਨਾ ਉਹਨਾਂ ਦੇ ਆਲੇ-ਦੁਆਲੇ ਘੁੰਮਦੀ ਹੈ ਮੌਤ ਭੁੱਲ ਜਾਂਦੀ ਬਾਰ-ਬਾਰ ਯਾਦ ਆਉਂਦੇ ਨੇ ਸੰਬੰਧੀ ਜਿਨ੍ਹਾਂ ਦੇ ਨਾਲ ਖੂਨ ਦਾ ਰਿਸ਼ਤਾ ਹੈ ਸਰੀਰ ਦਾ ਰਿਸ਼ਤਾ ਹੈ ਉਹਨਾਂ ਦੀ ਯਾਦ ਬਾਰ-ਬਾਰ ਬਣੀ ਰਹਿੰਦੀ ਹੈ ਜਿਤਨਾ ਪਰਿਵਾਰ ਯਾਦ ਆਏ ਕੈਨਨ ਉਤਨੀ ਹੀ ਮੌਤ ਭੁੱਲਦੀ ਹੈ ਔਰ ਜਿਤਨਾ ਹੀ ਮੌਤ ਭੁਲੇ ਉਤਨਾ ਹੀ ਮਨੁੱਖ ਕਾਇਆ ਦੇ ਤਲ ਤੇ ਜੀਣ ਲੱਗ ਪੈਂਦਾ ਹੈ ਕਾਇਆ ਹੀ ਸਭ ਕੁਝ ਹੋ ਜਾਂਦੀ ਹੈ ਤੋ ਸਾਇਬਿਕਨ ਮਾਇਆ ਭਰਮਾ ਕੇ ਰੱਖ ਦਿੰਦੀ ਹੈ ਵਾਸਤਵਿਕ ਮਾਇਆ ਕੀ ਹੈ ਜਿਸ ਦੀ ਯਾਦ ਪ੍ਰਭੂ ਦੀ ਯਾਦ ਨੂੰ ਭੁਲਾ ਲਵੇ ਇਹ ਮਾਇਆ ਜਿਤ ਹਰ ਹੋਇਸਰੇ ਮੋਹ ਉਪਜੇ ਭਾਵ ਦੂਜਾ ਲਾਇਆ ਪੁੱਤਰ ਦੀ ਯਾਦ ਇਤਨੀ ਪਰਬਲ ਹੋਵੇ ਕਿ ਪ੍ਰਮਾਤਮਾ ਦੀ ਯਾਦ ਹੀ ਨਾ ਆਵੇ ਤੋ ਪੁੱਤਰ ਮਾਇਆ ਬਣ ਗਿਆ ਹੈ ਪਤਨੀ ਦੀ ਯਾਦ ਇਤਨੀ ਪਰਬਲ ਰੂਪ ਧਾਰਨ ਕਰ ਲਵੇ ਕਿ ਈਸ਼ਵਰ ਚੇਤੇ ਹੀ ਨਾ ਆਵੇ ਤੋ ਪਤਨੀ ਮਾਇਆ ਬਣ ਗਈ ਈਸ਼ਵਰ ਦੀ ਯਾਦ ਬਣੀ ਹੋਈ ਹੈ ਔਰ ਪਤਨੀ ਈਸ਼ਵਰ ਦਾ ਰੂਪ ਦਿਖਾਈ ਦੇਵੇ ਤੋ ਪਤਨੀ ਸਾਧਕ ਹੋ ਗਈ ਬਾਧਕ ਨਹੀਂ पर पत्नी इतने दिल दिमाग पे छा जाए कि परमात्मा भूल जाए तो पत्नी माया बन गई किदरे पति माया बन गया हर वक्त पति दी याद पति दी सिमरती जीवन दा लक्ष्य होई और जीवन चेतना उस दे आले दुले परिक्रमा कर रही है तो पति माया बन गया क्योंकि हर वक्त उस दी याद हुन परमात्मा चेते नहीं ਇਸੇ ਤਰੀਕੇ ਨਾਲ ਪੁੱਤਰਾਂ ਦੀ ਯਾਦ ਮਿੱਤਰਾਂ ਦੀ ਯਾਦ ਇਤਨੇ ਪਰਬਲ ਰੂਪ ਦੇ ਦਿਲ ਦਿਮਾਗ ਤੇ ਛਾ ਜਾਏ ਕਿ ਪ੍ਰਮਾਤਮਾ ਦੀ ਯਾਦ ਅੰਦਰੋਂ ਉਤਪੰਨ ਆਵੇ ਤੋ ਕਿਧਰੇ ਮਾਂ ਮਾਇਆ ਦਾ ਰੂਪ ਬਣ ਜਾਂਦੀ ਹੈ ਕਿਧਰੇ ਪਿਤਾ ਕਿਧਰੇ ਪੁੱਤਰ ਕਿਧਰੇ ਪਤਨੀ ਕਿਧਰੇ ਪਤੀ ਕਿਧਰੇ ਪਰਾਹੁਣ ਅਗਰ ਇਹ ਸਾਰੇ ਦੇ ਸਾਰੇ ਪ੍ਰਭੂ ਦਾ ਰੂਪ ਦਿਖਾਈ ਦੇਣ ਔਰ ਐਸਾ ਸਮਝਿਆ ਜਾਏ پربو نے یہ سب بنا دیا پوت سب ہر کے سارا پروار ہے پر پھر اتنا یاد آ رہا ہے ہوں پرماتما یاد لئے کوئی تھان نہیں پتنی اتنی دل دماغ سے ہاوی ہو گئی چھا گئی ہوں پرماتما کوئی تھان نہیں رہی پتی ਇਤਨਾ ਪ੍ਰਾਣਾ ਰਿਚ ਵਸ ਗਿਆ ਇਤਨਾ ਜੀਵਨ ਚੇਤਨਾ ਦੇ ਤਲ ਤੇ ਚਲਾ ਗਿਆ ਕਿਸੇ ਤਲ ਤੇ ਵੀ ਹੁਣ ਪ੍ਰਮਾਤਮਾ ਲਈ ਕੋਈ ਥਾਂ ਨਹੀਂ ਰਹੀ ਤੋ ਇਹ ਸੰਬੰਧੀ ਮਾਇਆ ਦਾ ਰੂਪ ਹੋ ਗਏ ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਨੇ ਨੇ ਅਗਰ ਮੌਤ ਭੁੱਲਦੀ ਹੈ ਤੋ ਸਿਰਫ ਇਸ ਕਾਰਨ ਕਰਕੇ ਭੁੱਲਦੀ ਹੈ ਕਿ ਜ਼ਿੰਦਗੀ ਦਾ ਲਕਸ਼ ਅਸੀਂ ਸੰਬੰਧੀਆਂ ਨੂੰ ਮੰਨ ਲੈਂਦੇ ਆ ਕੋਈ ਜੀ ਰਿਹਾ ਪੁੱਤਰ ਲਈ ਅਨੇਕਾ ਐਸੇ ਲੋਗ ਨੇ ਜਿਨ੍ਹਾਂ ਨੂੰ ਗੌਰ ਨਾਲ ਦੇਖੀਏ ਕੋਈ ਪੁੱਤਰਾ ਲਈ ਜੀ ਰਿਹਾ ਹੈ ਕੋਈ ਪਤਨੀ ਲਈ ਜੀ ਰਿਹਾ ਹੈ ਕੋਈ ਪਤੀ ਲਈ ਜੀ ਰਿਹਾ ਹੈ ਕੋਈ ਮਾਂ ਬਾਪ ਲਈ ਜੀ ਰਿਹਾ ਹੈ ਕੋਈ ਭਰਾ ਲਈ ਜੀ ਰਿਹਾ ਹੈ ਕੋਈ ਭੈਣਾਂ ਲਈ ਜੀ ਰਿਹਾ ਹੈ ਕੋਈ ਮਿੱਤਰਾਂ ਲਈ ਜੀ ਰਿਹਾ ਹੈ ਜਗਤ ਵਿੱਚ ਕਦੀ ਕਦਾਈ ਕੋ ਐਸਾ ਇੱਕਦ ਮਨੁੱਖ ਦਿਖਾਈ ਦਿੰਦਾ ਹੈ ਜੋ ਪ੍ਰਮਾਤਮਾ ਲਈ ਜੀ ਰਿਹਾ ਹੋਵੇ ਈਸ਼ਵਰ ਦੇ ਲਈ ਜੀ ਰਿਹਾ ਹੋਵੇ ਈਸ਼ਵਰ ਉਸ ਦੀ ਜ਼ਿੰਦਗੀ ਦਾ ਲਕਸ਼ ਹੋਵੇ ਔਰ ਆਖਿਰ ਮੈਂ ਜੀ ਰਿਆਂ ਪ੍ਰਭੂ ਦੀ ਪ੍ਰਾਪਤੀ ਲਈ ਈਸ਼ਵਰ ਦੀ ਪ੍ਰਾਪਤੀ ਲਈ ਕਹਿੰਦੇ ਨੇ ਜਦ ਬਹੁਤ ਬਿਰਧ ਹੋ ਗਏ ਬਾਬਾ ਫਰੀਦ ਕਾਇਆ ਦੇ ਅੰਗ ਅੰਗ ਜਵਾਬ ਦੇਣ ਲੱਗ ਪਏ ਪੈਰ ਚੱਲਣੋ ਰਹਿ ਗਏ ਆਪ ਸਵੈ ਮ ਕਹਿੰਦੇ ਨੇ ਇੰਨੀ ਨਿੱਕੀ ਜੰਗੀਏ ਥਲ ਡੋਂਗਰ ਭਉਮ ਅੱਜ ਫਰੀਦ ਦੇ ਖੂਜੜਾ ਸਹਿ ਕੋ ਆਖੀ ਮੈਂ ਤੇ ਬੜੇ ਬੜੇ پہاڑا چھال مار کے لنگ جا سکتا ہوا بھی پرتی ہے جیسے زبان بھی کھڑا گئی پر اندروں ایک فریاد جاگی ہے نینا دی جوت نہیں جانی چاہیے اکاں کمزوری نہ آئے کا ਕਣ ਗੱਡ ਢੋਲਿਆ ਸਗਲਾ ਖਾਇਓ ਮਾਸ ਬੁਢੇਪੇ ਦੇ ਕਾਂ ਹੈ ਸਰੀਰ ਦਾ ਸਾਰਾ ਮਾਸ ਸੁਕਾ ਦਿੱਤਾ ਹੈ ਬੁਢੇਪੇ ਦੇ ਕਾਂ ਹੈ ਪੈਰ ਹੱਥ ਕੰਨ ਔਰ ਜ਼ਬਾਨ ਚੁੰਡ ਖਾਦੀ ਹੈ ਫਰਿਆਦ ਪੇ ਕਰਦੇ ਨੇ ਇਹ ਦੋਏ ਨੈਨਾ ਮਤ ਛੁਯੋ ਪਰ ਦੇਖਣ ਕੀ ਆਸ ਉਧਰੀ ਆਸਾਓ ਤੇ ਮੇਰੀ ਪੂਰੀ ਨਹੀਂ ਹੋਈ ਅਜੇ ਤੇ ਮੈਂ ਉਸਨੂੰ ਵੇਖਿਆ ਵੀ ਨਹੀਂ ਅੱਖਾਂ ਬੰਦ ਹੋਣ ਤੋਂ ਪਹਿਲੇ ਮੈਂ ਉਸਨੂੰ ਦੇਖਣਾ ਚਾਹੁੰਦਾ ਅੱਖਾਂ ਦੀ ਜੋਤ ਚਲੀ ਜਾਏ ਉਸ ਤੋਂ ਪਹਿਲੇ ਮੈਂ ਉਸ ਪਰਮ ਜੋਤੀ ਦੀ ਝਲਕ ਵੇਖਣਾ ਚਾਹੁੰਦਾ ਜੀ ਰਹੇ ਨੇ ਬਾਬਾ ਫਰੀਦ ਖੁਦਾ ਲਈ ਉਸਨੂੰ ਵੇਖਣ ਲਈ ਜੀ ਰਹੇ ਜ਼ਿੰਦਗੀ ਦਾ ਲਕਸ਼ ਖੁਦਾ ਹੈ ਜੀਵਨ ਦਾ ਲਕਸ਼ ਪਰਮਾਤਮਾ ਹੈ ਉਤਰ ਮਿਤਰ ਉਦੋਂ ਮਾਇਆ ਦਾ ਰੋਗ ਤਾਰਨ ਕਰ ਜਾਂਦੇ ਨੇ ਜਦ ਇਹ ਲਖਸ਼ ਬਣ ਕੇ ਸਾਹਮਣੇ ਖੜੇ ਹੋ ਜਾਂ ਤਾਂ ਪ੍ਰਮਾਤਮਾ ਦੀ ਯਾਦ ਅੰਦਰੋਂ ਚਲੀ ਜਾਂਦੀ ਹੈ ਔਰ ਜਿਤਨਾ ਪਰਵਾਰ ਯਾਦ ਆਵੇਗਾ ਇਸ ਯਾਦ ਤੋਂ ਦੁੱਖ ਮਿਲੇਗਾ ਸੰਤਾਪ ਮਿਲੇਗਾ ਜਿਤਨਾ ਪ੍ਰਮਾਤਮਾ ਯਾਦ ਆਵੇਗਾ ਉਹਦੀ ਯਾਦ ਤੋਂ ਅਨੰਦ ਮਿਲੇਗਾ ਸੁਖ ਮਿਲੇਗਾ दैਵੀ ਗੁਣ ਮਿਲਣਗੇ ਮੌਤ ਭੁੱਲਦੀ ਹੈ ਤੇ ਸਾਇਦ ਕਹਿੰਦੇ ਉਸ ਦਾ ਇੱਕ ਮੂਲ ਕਾਰਨ ਹੈ ਕੇ بار بار ਕੋਈ ਨਾ ਕੋਈ ਪਰਿਵਾਰ ਦਾ ਸਦਸਾ ਸਾਹਮਣੇ ਆ ਜਾਂਦਾ ਹੈ ਜੋ ਯਾਦ ਦਾ ਹਿੱਸਾ ਬਣ ਜਾਂਦਾ ਹੈ ਔਰ ਯਾਦ ਤੇ ਐਸਾ ਛਾ ਜਾਂਦਾ ਹੈ ਕਿ ਪਰਮਾਤਮਾ ਲਈ ਅੰਦਰ ਥਾਂ ਨਹੀਂ ਰਹਿੰਦੀ ਮਾਇਆ ਚਿਤ ਭਰਮੇ ਇਸ ਮਿੱਤਰੇ ਇੱਕ ਬਾਂਧਵੈ ਲਬਦੇ ਮਸਾਉਦ ਸੰਗੇਣ ਨਾਨਕ ਸੁਖ ਆਸਥਾਨ ਗੋਪਾਲ ਭਜਨ ਸਹਿਬ ਕੰਨੇ ਸੁਖ ਦਾ ਆਸਥਾਨ ਪਰਵਾਰ ਨਹੀਂ ਹੈ ਸੁਖ ਦਾ ਅਸਥਾਨ ਰਿਧੀਆਂ ਸਿਧੀਆਂ ਨਹੀਂ ਨੇ ਸੁਖ ਦਾ ਅਸਥਾਨ ਕਾਇਆ ਦਾ ਸੁਪਨ ਵੀ ਨਹੀਂ ਹੈ ਇੱਥੇ ਸੁਖ ਨਹੀਂ ਹੈ ਅਗਰ ਐਸਾ ਹੋਦਾ ਤਾਂ ਦੁਨੀਆ ਦੇ तमाम ਸੁੰਦਰ ਮਨੁੱਖ ਸੁਖੀ ਹੋਣੇ ਚਾਹੀਦੇ ਸਨ ਅਨੰਦਿਤ ਹੋਣੇ ਚਾਹੀਦੇ ਸਨ ਬਲਕਿ ਕਈ ਵਾਰ ਤਾਂ ਐਸਾ ਦੇਖਿਆ ਹੈ ਕਿ بڑے بڑے ਸੁੰਦਰ ਮਨੁੱਖ دکھا کی کروپتا دل دل پسے ہوئے ایسا کہنا خدا نے ایسا بھی کچھ اگدہ خیال ہے لازمی نہیں کہ کوئی بندہ تن کر کے بہت خوبصورت ہے وہ مندہ بھی سونا ہوئے صورت بہت چنگی ہے سیت بھی چنگی ہوئے ਐਸਾ ਕੋਈ ਲਾਜ਼ਮੀ ਨਹੀਂ ਹੈ ਪਰ ਤਨ ਦਾ ਸੁਪਣ ਜੀਵਨ ਦਾ ਲਕਸ਼ ਨਹੀਂ ਹੈ ਜਿਹੇ ਪ੍ਰਸਾਦ ਤੇਰਾ ਸੁੰਦਰ ਸਰੂਪ ਸੋ ਪ੍ਰਭ ਸਿਮਰੋ ਸਦਾ ਅਨੋ ਇਹ ਰੂਪ ਬਾਧਕ ਦੀ ਥਾਂ ਤੇ ਸਾਧਕ ਵੀ ਬਣ ਸਕਦਾ ਹੈ ਤੂੰ ਆਪਣੇ ਸੁੰਦਰ ਸਰੂਪ ਕਰਕੇ ਉਸ ਅਨੂਪਮ ਪ੍ਰਭੂ ਨੂੰ ਯਾਦ ਕਰ ਜਿਸ ਤੋਂ ਇਹ ਰੂਪ ਆਇਆ ਹੈ ਜਿਸ ਤੋਂ ਇਹ ਸੁਪਨ ਆਇਆ ਹੈ ਜਿਸ ਤੋਂ ਇਹ ਸੁੰਦਰਤਾ ਆਈ ਹੈ ਫਿਰ ਇਹ ਸੁਪਨ ਫਿਰ ਏਕ ਆਇਆ ਮਾਇਆ ਦਾ ਰੂਪ ਨਹੀਂ ਹੈ ਤਾਂ ਸਾਹਿਬ ਕਹਿੰਦੇ ਨੇ ਸੁਖ ਦਾ ਅਸਥਾਨ ਕਾਇਆ ਦਾ ਸੁਪਨ ਇਹ ਨਹੀਂ ਹੈ ਸੁਖ ਦਾ ਅਸਥਾਨ ਰਿਧੀਆਂ ਤੇ ਸਿੱਧੀਆਂ ਵੀ ਨਹੀਂ ਹੈ ਕਿਹ ਕੀ ਹੈ ਸੁਖ ਦਾ ਅਸਥਾਨ ਤੋਂ ਸਾਹਿਬ ਕਹਿੰਦੇ ਲਭ ਦੇਨ ਸਾਧ ਸੰਗੈ ਨਾਮ ਇੱਕ ਸੁਖ ਅਸਥਾਨ ਗੋਪਾਲ ਭਜਨ ਸੁਖ ਦਾ ਤੇ ਅਸਥਾਨ ਹੈ गोपाल ਦਾ ਭਜਨ ਜੋ ਗੁਰੂ ਦੀ ਸੰਗਤ ਦੇ ਚੋਂ ਲਬਦਾ ਹੈ ਸਾਧੂਆਂ ਦੀ ਸੰਗਤ ਦੇ ਚੋਂ ਲਬਦਾ ਹੈ ਜਿੱਥੇ ਬੈਠ ਕੇ ਮਨੁੱਖ ગોਪਾਲ ਦਾ ਭਜਨ ਕਰਦਾ ਹੈ ਤੇ ਭਜਨ ਕਰਦੇ ਆ ਹੀ ਕਰਦੇ ਆ ਸੁਖ ਸਰੂਪ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਏ ਦੇਵੀ ਗੁਣਾ ਦੀ ਪ੍ਰਾਪਤੀ ਹੋ ਜਾਂਦੀ ਏ ਮੈਲਾ ਗਰ ਸੰਗੇ ਨਿੰਬੇ ਰਖ ਸੇ ਚੰਦਨੇ ਨਿਕਟ ਬਸੰਤੋ ਬਾਸੋ ਨਾਨਕ ਅਹੰਮ ਬੁੱਧ ਨਾਮੋ ਹਤੇ ਇਥੇ ਇੱਕ ਪ੍ਰਸ਼ਨ ਖੜਾ ਹੁੰਦਾ ਹੈ ਸਤ ਸੰਗਤ ਵਿੱਚ ਤੇ ਬਹੁਤ ਸਾਰੇ ਚਲੇ ਜਾਂਦੇ ਨੇ ਗੁਰੂ ਦੀ ਸੰਗਤ ਤੇ ਬਹੁਤ ਕਰਦੇ ਨੇ ਲੇਕਿਨ ਫਿਰ ਵੀ ਕਾਇਆ ਦਾ ਅਹੰਕਾਰ ਬਣਿਆ ਰਹਿੰਦਾ ਹੈ ਫਿਰ ਵੀ ਪਰਵਾਰ ਦਾ ਮੋਹ ਬਣਿਆ ਰਹਿੰਦਾ ਹੈ ਔਰ ਕਈ ਵਾਰ ਫੇ ਅਜਿਹਾ ਹੁੰਦਾ ਹੈ ਕਿ ਸਤ ਸੰਗ ਵਿੱਚ ਸਤ ਚੇਤੇ ਨਾ ਆ ਕੇ ਪਰਵਾਰ ਚੇਤੇ ਆ ਰਿਹਾ ਹੈ ਸੰਸਾਰ ਚੇਤੇ ਆ ਰਿਹਾ ਹੈ ਔਰ ਜਿਸ ਕਾਰਨ ਕਰਕੇ ਅਹੰਕਾਰ ਪਰਬਲ ਰੂਪ ਹੋ ਕੇ ਸਾਹਮਣੇ ਖੜਾ ਹੋ ਜਾਂਦਾ ਹੈ ਐਸਾ ਕੰਮ ਹੈ ਤੋ ਸਤਗੁਰ ਨੇ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਬਨਸਪਤੀ ਦੇ ਵਿੱਚ ਮੈਲਾ ਗਰ ਸੰਗੈ ਨਿੰਮ ਬਿਰਖ ਸੇ ਚੰਦਨੇ ਨਿਕਟ ਬਸੰਤੋ ਬਾਸੋ ਨਾਨਕ ਅਹਮ ਬੁੱਧ ਨਾ ਬੋਤ ਜੈਸੇ ਮਲਿਆਗਰ ਚੰਦਨ ਉਸਦੇ ਨਿਕਟ ਅਗਰ ਨਿੰਮ ਦਾ ਕੌੜਾ ਵੀ ਦਰਖਤ ਹੈ ਤਾਂ ਉਸਦੇ ਸੁਗੰਧੀ ਆ ਜਾਏਗੀ ਉਸ ਸੁਗੰਧੀ ਨੂੰ ਪੀ ਲੈਂਦਾ ਹੈ ਉਸ ਸੁਗੰਧੀਆਂ ਨੂੰ ਆਪਣੇ ਵਿੱਚ ਸਮੋ ਲੈਦਾ ਹੈ ਔਰ ਕਿਸੇ ਹੱਦ ਤੱਕ ਮਲਿਆਗਿਰਦਾ ਰੂਪ ਬਣ ਜਾਂਦਾ ਹੈ ਔਰ ਸੁਗੰਧ ਵੰਡਣ ਲੱਗ ਪੈਂਦਾ ਹੈ ਲੇਕਿਨ ਨਿੰਮ ਤੋਂ ਵੀ ਅਧਿਕ ਨਿਕਟ ਅਗਰ ਕੋਈ ਬਾਸ ਦਾ ਬੂਟਾ ਖੜਾ ਹੈ ਤਾਂ ਬਨਸਪਤੀ ਸ਼ਾਸਤਰੀ ਕਹਿੰਦੇ ਨੇ ਉਸ ਦੇ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ ਉਹ ਚੰਦਨ ਦੀ ਮਹਿਕ ਨੂੰ ਆਪਣੇ ਵਿੱਚ ਨਹੀਂ ਸਮਾਉਂਦਾ ਉਸ ਦੇ ਕੁਝ ਮੂਲ ਕਾਰਨ ਕੁਝ ਵੀ ਹੋਵੇ ਔਰ ਅਧਿਆਤਮਿਕ ਦ੍ਰਿਸ਼ਟੀ ਰੱਖਣ ਵਾਲੇ ਪੁਰਸ਼ ਕਹਿੰਦੇ ਨੇ ਅੰਦਰੋਂ ਥੋਥਾ ਹੈ। ਬਾਸ ਆਪਸ ਦੀ ਟਕਰਾਂਦਾ ਹੈ। ਟਕਰਾਹਤ ਤੋਂ ਅਗਨ ਪੈਦਾ ਹੁੰਦੀ ਹੈ। ਜੰਗਲਾਂ ਦੇ ਜੰਗਲ ਸੜ ਜਾਂਦੇ ਨੇ, ਉਹ ਵੀ ਜਲ ਜਾਂਦੇ ਨੇ। ਬਾਸ ਦੇ ਵਿੱਚ ਗੰਢਾਂ ਨੇ। ਕਹਿੰਦੇ ਨੇ ਜੋ ਅੰਦਰੋਂ ਥੋਥਾ ਹੈ, ਬਿਲਕੁਲ ਥੋਥਾ। ਥੋਥਾ ਉਸ ਨੂੰ ਕਵਾਂਗੇ। जिसਦੇ ਅੰਦਰ ਭਰੋਸਾ ਹੀ ਨਹੀਂ ਜਿਸਦੇ ਅੰਦਰ ਭਾਵਨਾ ਹੀ ਨਹੀਂ ਜਿਸਦੇ ਅੰਦਰ ਸ਼ਰਧਾ ਹੀ ਨਹੀਂ ਇਹ ਤੇ ਬਾਸ ਹੈ ਅਗਰ ਐਸਾ ਮਨੁੱਖ ਸਤਸੰਗ ਦੇ ਵਿੱਚ ਵੀ ਬੈਠਾ ਹੈ ਤਾਂ ਐਸਾ ਸਮਝਣਾ ਚਾਹੀਦਾ ਹੈ ਕਿ ਚੰਦਨ ਦੇ ਨਿਕਟ ਇੱਕ ਬਾਸ ਦਾ ਬੂਟਾ ਹੈ ਚੰਦਨ ਆਪਣੀ ਫਰਾਗ ਦਿਲੀ ਨਾਲ ਰਜ ਕੇ ਮਹਿਕਵੰਡ ਰਿਹਾ ਹੈ ਲੇਕਿਨ ਥੋਤੇ ਬਣ ਕਰਕੇ ਬਾਸ ਉਸ ਫਰਾਗ ਦਿਲੀ ਤੋਂ ਵੀ ਬਾਝਾ ਰਹੇ ਰਿਹਾ ਹੈ ਉਸ ਦੀ ਮਹਿਕ ਨੂੰ ਚੰਦਨ ਦੀ ਮਹਿਕ ਨੂੰ ਆਪਣੇ ਉੱਤੇ ਜੋ ਹੈ ਖਾ ਨਹੀਂ ਦੇ ਰਿਹਾ ਦੂਸਰਾ ਵਰਨ ਢੋਖੀ ਹੈ ਟਕਰਾਂਦਾ ਔਰ ਆਪਸ ਦੇ ਟਕਰਾਂਦਾ ਹੈ ਥੋਥਾ ਹੈ ਦੂਸਰਾ ਬਿਰਤੀ ਟਕਰਾਹਟ ਦੀ ਹੈ ਇਹਦੇ ਨਾਲ ਟਕਰਾਨਾ ਉਹਦੇ ਨਾਲ ਮੱਥਾ ਮਾਰਨਾ ਉਸਦੇ ਨਾਲ ਮੱਥਾ ਮਾਰਨਾ ਤੋਂ ਟਕਰਾਹਟ ਤੋਂ ਤੇ ਅਗਨੀ ਪੈਦਾ ਹੋਵੇਗੀ ਕਿਸੇ ਨਾਲ ਟਕਰਾਂਦੇ ਹਾਂ ਗਰੋਥ ਤੇ ਪਰਬਲ ਹੋਵੇਗਾ ਅਗਨੀ ਬਹੁਤ ਪਰਬਲ ਰੂਪ ਧਾਰਨ ਕਰੇਗੀ। ਔਰ ਉਸ ਕਰੋਧ ਦੇ ਚ ਮਨੁੱਖ ਖੁਦ ਸੜੇਗਾ, ਦੂਜੇ ਨੂੰ ਜਲਾਏਗਾ। ਕਰੋਧੀ ਮਨੁੱਖ ਖੁਦ जलेਗਾ, ਦੂਸਰਿਆਂ ਨੂੰ ਜਲਾਏਗਾ। ਵਿਚਾਰਕ ਦਾਰਸ਼ਨਿਕ ਐਸਾ ਕਹਿੰਦੇ ਨੇ, "ਕ੍ਰੋਧ ਅਹੰਕਾਰ ਦੀ ਛਾਇ ਹੈ। ਜਿੰਨਾ ਪਰਬਲ ਅਹੰਕਾਰ ਹੋਵੇਗਾ, ਉਤਨਾ ਹੀ ਪਰਬਲ ਕਰੋਧ ਹੋਵੇਗਾ।"

ਖੁਦ ਜ਼ਖਮੀ ਹੋਵੇਗਾ ਦੂਸਰੇ ਨੂੰ ਜ਼ਖਮੀ ਕਰੇਗਾ ਇਸ ਵਾਸਤੇ ਬਾਸ ਨਾਲ ਤਸ਼ਵੀਹ ਦਿੱਤੀ ਹੈ ਬਾਸ ਆਪਸ ਵਿੱਚ ਟਕਰਾਂਦੇ ਨੇ ਅਗਨ ਪੈਦਾ ਹੋ ਜਾਂਦੀ ਹੈ ਜੰਗਲਾਂ ਦੇ ਜੰਗਲ ਜਲ ਕੇ ਰਾਖ ਹੋ ਜਾਂਦੇ ਨੇ ਖਾਕ ਹੋ ਜਾਂਦੇ ਨੇ ਬਨਸਪਤੀ ਦੇ ਸਤਗੁਰਾਂ ਨੇ ਇੱਕ ਦੂਸਰਾ ਉਦਾਹਰਣ ਦਿੱਤਾ ਹੈ ਨਿੰਮ ਦਾ ਮੈਲਾ ਗਰ ਸੰਗੇ ਨਿੰਮ ਬਿਰਖ ਸੇ ਚੰਦਨੇ ਨਿਕਟ ਬਸੰਤੋ ਬਾਸੋ ਨਾਮਕ ਆਮ ਬੁੱਢ ਨਾ ਬੋਹਤੇ ਬਾਵੇਂ ਨਿੰਮ ਦਾ ਦਰਖਤ ਹੈ ਤੇ ਕੋੜਾ ਇਹਦੇ ਫਲ ਵੀ ਕੋੜੇ ਨੇ ਇਹਦੇ ਪੱਤੇ ਵੀ ਕੋੜੇ ਨੇ ਲੇਕਿਨ ਇੱਕ ਖੂਬੀ ਹੈ ਇਹ ਚੰਦਨ ਦੀ ਮਹਿਕ ਆਪਣੇ ਵਿੱਚ ਸਮੋ ਲੈਦਾ ਹੈ ਭਰੋ ਲੈਦਾ ਹੈ ਕਈ ਮਨੁੱਖ ਦੇਖਣ ਦੇ ਚ ਆਏ ਨੇ ਰੁੱਖੇ ਨੇ ਕੋੜਾ ਵੀ ਬੋਲ ਲੈਂਦੇ ਨੇ ਲੇਕਿਨ ਐਸੀ ਖੂਬੀ ਹੈ ਕਿ ਗੁਰਬਾਣੀ ਸੁਣਦੇ ਆ ਸਤਸੰਗ ਵਿੱਚ ਬੈਠਦੇ ਆ ਗੁਰੂ ਦੇ ਸ਼ਬਦਾਂ ਦੀ ਮਹਿਕ ਨੂੰ ਆਪਣੇ ਵਿੱਚ ਥਾਂ ਦੇ ਦਿੰਦੇ ਨੇ ਦੇਵੀ ਗੁਣਾ ਨੂੰ ਆਪਣੇ ਅੰਦਰ ਥਾਂ ਦੇ ਦਿੰਦੇ ਨੇ ਇਹ ਗੱਲ ਵੱਖਰੀ ਹੈ ਕਿ ਅਜੇ ਥੋੜਾ ਰੁਖਾ ਪੇ ਬੋਲਦੇ ਨੇ ਅਜੇ ਥੋੜੇ ਠਿੱਕੇ ਪੇ ਬੋਲਦੇ ਨੇ ਕਿਧਰੇ ਕਿਧਰੇ ਕੜਾਵਾਟ ਵੀ ਹੈ ਜੀਵਨ ਦੇ ਵਿੱਚ ਲੇਕਿਨ ਫਿਰ ਵੀ ਗੁਣਾ ਦੀ ਮਹਿਕ ਹੈ ਦੇਵੀ ਗੁਣਾ ਦੀ ਜੋ ਹੈ ਸੁਗੰਧੀ ਹੈ ਇਸ ਵਾਸਤੇ ਸਤਗੁਰਾਂ ਨੇ ਇਹ ਦੋ ਉਦਾਹਰਣ ਦਿੱਤੇ ਨੇ ਬਾਸ ਤੇ ਨਿੰਮ ਇਹ ਠੀਕ ਹੈ ਕਿ ਬਾਸ ਕੌੜਾ ਵੀ ਨਹੀਂ ਉਹਦੇ ਪੱਤੇ ਕੌੜੇ ਵੀ ਨਹੀਂ ਲੇਕਿਨ ਥੋਥਾ ਹੈ ਗੰਡਾ ਨਹੀਂ ਔਰ ਉਹ ਵਰਮ ਦੋਖੀ ਹੈ ਕਿ ਜੋ ਆਪਣੇ ਵਰਮ ਦਾ ਦੋਖੀ ਹੈ ਜਿਸ ਵਿੱਚ ਵਿਕਾਰਾਂ ਦੀਆਂ ਗੰਢਾਂ ਨੇ ਜਿਹੜਾ ਬਿਲਕੁਲ ਥੋਤਾ ਸ਼ਰਦਾ ਹੀਣ ਹੈ ਉਹ ਅਗਰ satsang ਵਿੱਚ ਬੈਠਾ ਵੀ ਹੈ ਗੁਰੂਕੁਲ ਬੈਠਾ ਵੀ ਹੈ ਤਾਂ ਕੋਈ ਲਾਭ ਪ੍ਰਾਪਤ ਨਹੀਂ ਕਰ ਸਕੇਗਾ ਆਪਣੇ ਅਹੰਕਾਰ ਦੇ ਕਰਕੇ ਖੁਦ जलेਗਾ ਦੂਸਰਿਆਂ ਨੂੰ ਜਲਾਵੇਗਾ ਧਾਰਮਿਕ ਦੁਨੀਆ ਦੇ ਸਿਆਣੇ ਮਨੁੱਖ ਕਹਿੰਦੇ ਨੇ ਕਿ ਮਨੁੱਖ ਦੇ ਅੰਤਿਮ ਕਰਮ ਦੀ ਸੇਜਾ ਤੇ ਜਾਂ ਨਿਰੰਕਾਰ ਬੈਠੇਗਾ ਜਾਂ ਅਹੰਕਾਰ ਬੈਠੇਗਾ ਦੋਵੇਂ ਨਹੀਂ ਵੇਠ ਸਕਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵੀ ਫੈਸਲਾ ਹਉਮੈ ਨਾਵੇਂ ਨਾਲ ਵਿਰੋਧ ਹੈ ਦੋਵੇਂ ਨਾ ਵਸੇ ਇਕ ਥਾਂ ਕਹਿੰਦੇ ਨੇ ਪ੍ਰਮਾਤਮਾ ਦੀ ਉਂਝ ਤੇ ਕਿਸੇ ਨਾਲ ਕੋਈ ਵਿਰੋਧਤਾ ਨਹੀਂ ਪਰ ਨਿਰੰਕਾਰ ਦੇ ਅਹੰਕਾਰ ਨਾਲ ਵਿਰੋਧਤਾ ਹੈ ਨਿਰੰਕਾਰ ਤੇ ਅਹੰਕਾਰ ਦੋਵੇਂ ਇਕ ਥਾਂ ਤੇ ਨਹੀਂ ਰਹਿ ਸਕਦੇ ਕਰਤਾਰ ਤੇ ਅਹੰਕਾਰ ਦਾ ਵਾਸਾ ਇੱਕ ਥਾਂ ਤੇ ਹੋ ਨਹੀਂ ਸਕਦਾ ਦੋਏ ਨਾ ਵਸੇ ਇੱਕ ਥਾਂ ਹੈ ਜਿਸ ਤੇ ਹਿਰਦੇ ਦੇ ਤਲ ਤੇ ਅਹੰਕਾਰ ਬੈਠਾ ਹੈ ਸਮਝ ਲਓ ਉੱਥੇ ਨਿਰੰਕਾਰ ਲਈ ਕੋਈ ਥਾਂ ਨਹੀਂ ਰੋਜ਼ ਸਤਸੰਗ ਦੀ ਸਾਧਨਾ ਔਰ ਇਹਦੇ ਚ दैवी ਗੁਣਾਂ ਨੂੰ ਇਕੱਠਾ ਕਰਕੇ ਅਹੰਕਾਰ ਨੂੰ ਰੁਕਸਤ ਕਰਨਾ ਹੁੰਦਾ ਹੈ ਆਪਣੇ ਘਰ ਚੋਂ ਕੱਢਣਾ ਹੁੰਦਾ ਹੈ ਔਰ ਨਿਰੰਕਾਰ ਨੂੰ ਬੁਲਾਣਾ ਹੁੰਦਾ ਹੈ ਹਿਰਦੇ ਦੀ ਸੇਜਾ ਤੇ ਬਿਠਾਣਾ ਹੁੰਦਾ ਹੈ ਧਰਮ ਦੀ ਸਾਧਨਾ ਇਸੇ ਵਾਸਤੇ ਹੈ ਸੂਫੀ ਸੰਤ ਸਮਸਤ ਬ੍ਰਹਿਮ ਦਾ ਇੱਕ ਬੜਾ ਸੁੰਦਰ ਵਾਕ ਹੈ ਉਹ ਕਿਨਰ ਬਾਜ਼ ਆਮਦਮ ਬਾਜ਼ ਆਮਦਮ ਤਿਆਰ ਰਾ ਮਹਿਮਾਂ ਕੋ ਨ ਮੈਂ ਤੇ ਬਾਰ-ਬਾਰ ਇਸ ਦੁਨੀਆ ਦੇ ਚ ਆਇਆ ਕੋਸ਼ਿਸ਼ ਕਰਦਾ ਰਿਹਾ ਉਹਦਾ ਨੂੰ ਆਪਣੇ ਘਰ ਲਿਆ ਆ ਪਰ ਬਦਕਸਤੀ ਮੇਰੇ ਘਰ ਦੇ ਜੋ ਅਹੰਕਾਰ ਬੈਠਾ ਹੋਇਆ ਸੀ ਉਹਨੂੰ ਕੱਢਣ ਵਿੱਚ ਮੈਂ ਸਫਲ ਨਹੀਂ ਹੋ ਸਕੇ ਉਹਨੂੰ ਰੁਕਸਤ ਕਰਨ ਵਿੱਚ ਮੈਂ ਸਫਲ ਨਹੀਂ ਹੋ ਸਕਿਆ ਔਰ बार-बार ਉਸੇ ਹੀ ਸਿਰਮੌਰ ਅਹੰਕਾਰ ਨਾਲ ਝਗੜਦੇ ਆ ਮੇਰਾ ਜੀਵਨ ਬੀਤਿਤ ਹੋ ਜਾਂਦਾ ਰਿਹਾ ਭਗਤ ਕਬੀਰ ਜੀ ਮਹਾਰਾਜ ਵੀ ਕਹਿੰਦੇ ਨੇ ਕਹਿਤ ਕਬੀਰ ਇਹ ਪੰਚ ਕੋ ਝਗਰੋ ਝਗਰਤ ਜਨਮ ਗਮਾਇਆ ਝੂਠੀ ਮਾਇਆ ਸਭ ਜਗ ਬਾਂਧਿਆ ਮੈਂ ਰਾਮ ਰਮਤ ਸੁਖ ਪਾਇਆ ਐਸਾ ਨਹੀਂ ਹੈ ਕਿ ਮਨੁੱਖ ਜੋ ਬਾਹਰ ਲੜਾਈ ਪ੍ਰਗਟ ਕਰਦਾ ਹੈ ਦਰਸਲ ਲੜਾਈ ਤੇ ਪਹਿਲੇ ਉਸਦੇ ਅੰਦਰ ਹੋ ਰਹੀ ਹੈ ਔਰ ਉਹ ਝਗੜਾ ਹੈ ਅਹੰਕਾਰ ਨਾਲ ਜਿਤਨਾ ਪਰਬਲ ਅਹੰਕਾਰ ਹੋ ਜਾਵੇਗਾ ਕੁਦਰਤੀ ਗੱਲ ਹੈ ਉਤਨਾ ਹੀ ਮਨੁੱਖ ਉਸ ਨੂੰ ਕ੍ਰੋਧ ਦੇ ਰੂਪ ਵਿੱਚ ٹکراہٹ کے روپ چار پرگٹ کرے گا اور ایسے منق کل شانتی دیا سیلم دوی گن سارے سارے جو ہے دور رو سبان نے بڑا سندر اداہر دتا ہے نم کا برکش کوڑا ضرور ہے تھوتھا نہیں ہے شردا ہے بھاونا ہے ویکارا دیا گنڈا بھی نہیں ہیں اور نم ورن دو بھی نہیں ہے ਆਪਣੀ ਜ਼ਾਤ ਨੂੰ ਜਲਾਣ ਵਾਲਾ ਨਹੀਂ ਆਪਣੇ ਵਰਨ ਨੂੰ ਖਤਮ ਕਰਨ ਵਾਲਾ ਨਹੀਂ ਉਹਦੇ 'ਚ ਇਹ ਖੂਬੀਆਂ ਨੇ ਇਹਨਾਂ ਖੂਬੀਆਂ ਕਰਕੇ ਉਹ ਕੌੜਾ ਹੁੰਦਾ ਹੋਇਆ ਵੀ ਸੁਗੰਧਿਤ ਹੋ ਜਾਂਦਾ ਹੈ ਜਦ ਕੇ ਬਾਸ ਕੌੜਾ ਤੇ ਨਹੀਂ ਥੋਥਾ ਹੋਣ ਕਰਕੇ ਸੁਗੰਧੀ ਧਵਾਂਜਾ ਰਹਿ ਜਾਂਦਾ ਹੈ ਮਹਿਕ ਧਵਾਂਜਾ ਰਹਿ ਜਾਂਦਾ ਹੈ ਗਾਥਾ ਗੰਗੋਪਾਲ ਕਥਨ ਮਥਨੁ ਮਾਨ ਮਰਦਨੇ ਹਤਨ ਪੰਚ ਸਤਰੇਣ ਨਾਮਿਕ ਹਰ ਬਾਣੀ ਪਰਹਾਰੁ ਨਹੀਂ ਇਸ ਬਾਣੀ ਦਾ ਨਾਮ ਗਾਥਾ ਹੈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਇਸ ਗਾਥਾ ਨਾਮਕ ਬਾਣੀ ਵਿੱਚ ਅਸੀਂ ਗੋਪਾਲ ਦੇ ਗੁਣਾਂ ਨੂੰ ਭਰੋਇਆ ਹੈ ਮਾਲਾ ਬਣਾਈ کتھ کے اس داگے دوپال کے گڑ پروئے سندر مالا بنائی پشپ مالا کتن متن مان مردنے کوئی اس گا کاتن کرے اچار کرے پاٹھ کرے متن کوئی وچار کرے پاٹ کرے کرے مان مردنے उसका मान मर्दन हो जाएगा मिट जाएगा नाश हो जाएगा खत्म हो जाएगा अहंकार मिट गया निरंकार प्रकट हो गए कंदन निरंकार ते हर इक दे बूए ते खड़ा है दर ते खड़ा है ते सिर्फ दर ते ही नहीं खड़ा बस तक भी देर है बदकिस्मती है कि सडा अहंकार सनु बुआ नहीं खोलण देदा है ਦਵਾਰ ਖੋਲ੍ਹ ਨਹੀਂ ਦਿੰਦਾ ਉਹ ਤੇ ਦਸਤਕ ਦੇ ਰਿਹਾ ਹੈ ਉਹ ਐਸੇ ਦਸਤਕ ਦੇ ਰਿਹਾ ਹੈ ਜਿਵੇਂ ਸੂਰਜ ਦੀਆਂ ਕਿਰਨਾਂ ਹਰ ਇੱਕ ਬੂਏ ਤੇ ਸਵੇਰੇ ਸਵੇਰੇ ਦਸਤਗਰੈਂਦੀਆਂ ਨੇ ਕੋਈ ਵਿਰਲਾ ਹੀ ਖੁਸ਼ਕਿਸਮਤ ਹੈ ਕਿ ਉਹਨਾਂ ਕਿਰਨਾਂ ਦਾ ਕੋਈ ਸਵਾਗਤ ਕਰੇ ਸੂਰਜ ਦੀ ਉਸ ਰੋਸ਼ਨੀ ਦਾ ਕੋਈ ਸਵਾਗਤ ਕਰੇ ਇਸੇ ਤਰੀਕੇ ਨਾਲ ਪ੍ਰਭੂ ਹਰ ਵਕਤ ਹਰ ਇੱਕ ਦੇ ਹਿਰਦੇ ਦੇ ਦਵਾਰ ਤੇ ਦਸਤਕ ਦੇ ਰਿਹਾ ਹੈ ਖੜਕੜਾ ਰਿਹਾ ਹੈ ਕਦੀ ਕਦائیں ਕੋਈ ਵਿਰਲਾ ਮਨੁੱਖ ਆਪਣੇ ਹਿਰਦੇ ਦਾ ਬੂਆ ਖੋਲ ਕੇ ਸਵਾਗਤ ਕਰਦਾ ਹੈ ਪ੍ਰਭੂ ਨੂੰ ਸਵਾਗਤ ਕਰਦਾ ਹੈ ਦੇਵੀ ਗੁਣਾ ਦਾ ਆਪਣੇ ਹਿਰਦੇ ਦੇ ਸੇਜਾ ਤੇ ਬਿਠਾਉਂਦਾ ਹੈ ਇਹ ਗਾਥਾ ਨਾਮਕ ਅਗੰਮੀ ਬਾਣੀ ਦੇਵੀ ਗੁਣਾ ਦੇ ਫੁੱਲਾਂ ਨਾਲ ਪਰੋਈ ਹੋਈ ਜਿਸ ਦਾ ਨਾਮ ਗੁਰੂ ਅਰਜਨ ਦੇਵ ਜੀ ਮਹਾਰਾਜ ਗਾਥਾ ਰਖਦੇ ਨੇ ਤੇ ਫਿਰ ਫਰਮਾਨ ਕਰਦੇ ਨੇ ਵਾਸਤਵਕ ਇਹ ਗਾਥਾ ਕੀ ਹੈ ਗਾਥਾ ਗੁੰਫ ਗੋਪਾਲ ਕਥਨ ਮਤਨ ਮਾਨ ਮਰਦਨ ਹੈ ਅਸੀਂ ਇਸ ਗਾਥਾ ਵਿੱਚ ਗੋਪਾਲ ਦੇ ਗੁਣਾਂ ਨੂੰ ਪਰੋਇਆ ਹੈ ਗੁੰਫ ਹੈ ਪਰੋਇਆ ਹੈ ਕੋਈ ਵੀ ਉਚਾਰਨ ਕਰੇ ਕੋਈ ਵੀ ਵਿਚਾਰ ਕਰੇ ਕਿਉਂਕਿ ਪੜਿਆ ਹੋਇਆ ਵਿਚਾਰਨਾ ਚਾਹੀਦਾ ਹੈ ਮੂੰਹ ਵਿੱਚ ਅਗਰ ਬੁਰਕੀ ਰੱਖ ਲਈਏ ਤੇ ਦੰਦਾ ਨਾਲ ਚਬਾਈਏ ਨਾ ਉਹਨੂੰ ਥੱਲੇ ਨਾ ਕਰੀਏ ਤੋ ਕਈ ਦਫਾ ਮੂੰਹ ਦੇ ਚ ਰੱਖਿਆ ਹੋਇਆ ਵੀ ਵਿਅਰਥ ਚਲਾ ਜਾਂਦਾ ਹੈ ਇਹ ਠੀਕ ਹੈ ਸਵਾਦ ਆ ਗਿਆ ਰਸ ਆ ਗਿਆ ਪਰ ਸ਼ਕਤੀ ਤੇ ਤਾਂ ਬਣੇਗੀ ਤਾਕਤ ਤੇ ਤਾਂ ਬਣੇਗੀ ਜੇ ਉਸ ਨੂੰ ਚਬਾਈਏ ਉਸ ਨੂੰ ਪਚਾਈਏ ਔਰ ਉਹ ਬੁਰਕੀ ਥੱਲੇ ਵੀ ਜਾਏ ਤਾਂ ਜਾ ਕੇ ਕਿਧਰੇ ਸਰੀਰ ਦਾ ਬਲ ਬਣੇਗੀ शरीर दा मांस बनेगी शरीर दा खून बनेगी तो इसी तरीके ना नाल ਕੀਤਾ ਹੋਇਆ ਬਾਤ ਉਚਾਰਨ ਕੀਤੀ ਹੋਈ ਗੁਰੂ ਦੀ ਬਾਣੀ ਅਗਰ ਵਿਚਾਰ ਨਾ ਕਰੀਏ ਤੋ ਸਮਝ ਲੋ ਦੰਦਾ ਨਾਲ ਇਸ ਭੋਜਨ ਨੂੰ ਚਬਾਣਾ ਸ਼ੁਰੂ ਨਹੀਂ ਕੀਤਾ ਥੱਲੇ ਨਹੀਂ ਕੀਤਾ ਤੋ ਮਹਾਰਾਜ ਕਹਿੰਦੇ ਨੇ ਗਾਥਾ ਗੁੰਫ गोबाल कथन मंथन मान मर्दन ਇਸ ਦੇ ਨਾਲ ਮਾਨ ਮਰਦਨ ਹੋ ਜਾਂਦਾ ਹੈ ਖਤਮ ਹੋ ਜਾਂਦਾ ਹੈ ਜੋ ਇਸ ਗਾਥਾ ਦੀ ਵਿਚਾਰ ਕਰਦਾ ਹੈ ਜੋ ਇਸ ਗਾਥਾ ਦਾ ਉਚਾਰਨ ਕਰਦਾ ਹੈ ਹਤੰ ਪੰਛਤ੍ਰੇਣ ਨਾਨਕ ਹਰ ਬਾਣੀ ਪਰਹਾਰਣੇ ਉਹਦੀ ਰਸਨਾ ਹਰੀ ਨਾਮ ਦਾ ਉਚਾਰਨ ਕਰਨ ਲੱਗ ਪੈਂਦੀ ਹੈ ਔਰ ਜੈਸੇ ਹਰੀ ਨਾਮ ਦੇ ਇਹ ਤੀਰ ਚਲਾਉਂਦਾ ਹੈ ਜਪਦੇ ਤੀਰ ਚਲਾਉਂਦਾ ਹੈ ਪੰਨੇ ਦੇ ਪੰਨੇ ਸ਼ਤਰੂ ਨਾਸ ਹੋ ਜਾਂਦੇ ਨੇ ਖਤਮ ਹੋ ਜਾਂਦੇ ਨੇ ਅਸੀਂ ਸੰਸਾਰੀ ਉਸ ਨੂੰ ਕਹਿੰਦੇ ਆ ਜਿਸ ਨੂੰ ਇਹਨਾਂ ਪੰਜਾਂ ਨੇ ਜਿੱਤ ਲਿਆ ਅਸੀਂ ਭਗਤ ਤੇ ਸੰਤ ਉਹਨੂੰ ਹੀ ਆਖ ਸਕਦੇ ਹਾਂ ਜਿਸ ਨੇ ਇਹ ਪੰਜ ਜਿੱਤ ਲਏ ਨੇ ਜਿਨ ਮਿਰ ਮਾਰੇ ਪੰਜ ਸੂਰ ਬੀਰ ਐਸੋ ਕੌਮ ਬਲੀਰੇ ਜਗਤ ਦੇ ਸੰਸਾਰ ਦੇ ਇਸ ਤੇ ਇਹ ਪੰਜਾਂ ਹੀ ਬਲੀਰੇ ਆ ਔਰ ਸਾਰੇ ਇਹਨਾਂ ਨੇ ਜਿੱਤ ਕੇ ਰੱਖਿਆ ਹੈ ਕਦੀ ਕਦਾਂ ਕੋਈ ਇਕ ਕਦ ਸੰਤ ਕੋਈ ਇਕ ਕਦ ਭਗਤ ਕੋਈ ਇਕ ਕਦ ਰਸਕ ਕੋਈ ਕਦ ਗੁਰਮਖ ਇਹਨਾਂ ਪੰਜਾਂ ਨੂੰ ਜਿੱਤ ਲੈਂਦਾ ਹੈ ਇਹਨਾਂ ਪੰਜਾਂ ਨੂੰ ਪਛੜ ਲੈਂਦਾ ਹੈ ਕਹਿੰਦੇ ਨੇ ਜੋ ਇਹਨਾਂ ਪੰਜਾਂ ਦੇ غلام ਨੇ ਉਹਨਾਂ ਨੇ ਹਰ ਤਰ੍ਹਾਂ ਦੀਆਂ ਗੁਲਾਮੀਆਂ ਨੂੰ ਬਾੜ ਜਨਮ ਦਿੱਤਾ ਹੈ ਉਹ ਆਪਣੇ ਬੱਚਿਆਂ ਨੂੰ ਵੀ ਕਿਸੇ ਪ੍ਰਕਾਰ ਦੀ ਆਜ਼ਾਦੀ ਨਹੀਂ ਦੇਣਗੇ ਪਤਨੀ ਦੀ ਵੀ ਹਰ ਪ੍ਰਕਾਰ ਦੀ ਸੁਤੰਤਰਤਾ ਦੇ ਵਿੱਚ 바ੜਾ ਖੜੀ ਕਰਨਗੇ ਉਹ ਮਾਂ ਬਾਪ ਨੂੰ ਵੀ ਕਿਸੇ ਤਰ੍ਹਾਂ ਦੀ ਆਜ਼ਾਦੀ ਨਹੀਂ ਦੇ ਸਕਦੇ ਉਹ ਪਰਵਾਹਾਂ ਨੂੰ ਵੀ ਬੰਧਨ ਵਿੱਚ ਪਾਣਗੇ ਭੈਣਾਂ ਨੂੰ ਵੀ ਬੰਧਨ ਵਿੱਚ ਪਾਣਗੇ ਔਰ ਜਿਤਨਾ ਸ਼ਕਤੀਸ਼ਾਲੀ ਮਨੁੱਖ ਹੋਵੇਗਾ ਉਹ ਦੇਸ਼ ਨੂੰ ਵੀ ਬੰਧਨ ਵਿੱਚ ਪਾਵੇਗਾ ਕੌਮ ਨੂੰ ਵੀ ਬੰਧਨ ਵਿੱਚ ਪਾਵੇਗਾ ਔਰ ਸ਼ਕਤੀ ਵੱਧ ਗਈ ਤੇ ਸਾਰੇ ਸੰਸਾਰ ਨੂੰ ਵੀ ਬੰਧਨ ਵਿੱਚ ਪਾਉਣ ਦੀ ਕੋਸ਼ਿਸ਼ ਕਰੇਗਾ ਗੁਲਾਮ ਕਰਨ ਦੀ ਕੋਸ਼ਿਸ਼ ਕਰੇਗਾ ਖਾਸ ਕਰਕੇ ਉਹ ਜੋ ਇਨ੍ਹਾਂ ਪੰਜਾਂ ਦਾ ਗੁਲਾਮ ਹੈ ਪਰ ਜਿਸ ਨੇ ਇਹ ਪੰਜ ਮਾਰ ਦਿੱਤੇ ਨੇ ਆਜ਼ਾਦ ਹੋ ਗਏ ਸਵਤੰਤਰ ਹੋ ਗਏ ਕਿੰਨ੍ਹੇ ਇਸ ਤਰ੍ਹਾਂ ਦੇ ਮਨੁੱਖਾ ਨਹੀਂ ਸਵਤੰਤਰਤਾ ਦਾ ਖਾਬਲੇ ਹੈ ਸਵਤੰਤਰਤਾ ਨੂੰ ਜਨਮ ਦਿੱਤਾ ਹੈ ਔਰ ਇਹਨਾਂ ਨੇ ਬੁਲੰਦ ਬਾਗ ਇਹ ਵੀ ਆਖਿਆ ਕਿ ਪ੍ਰਮਾਤਮਾ ਦੇ ਨਾਮ ਜਪਣ ਦਾ ਫਲ ਹੀ ਮੁਕਤੀ ਹੈ ਆਜ਼ਾਦੀ ਹੈ ਸਵਤੰਤਰਤਾ ਹੈ ਨਾ ਜਨਮ ਦਾ ਬੰਧਨ ਨਾ ਮਰਨ ਦਾ ਬੰਧਨ ਨਾ ਕਿਸੇ ਔਗਣਾ ਦਾ ਬੰਧਨ ਗੁਲਾਮੀ ਹੈ ਹੀ ਨਹੀਂ आजादी है बंधन है ही नहीं मोक्ष है मुक्ति है तो साहिब कहंदे ने गौत था गुंप गोपावल कथन मंथन मान मर्दने हतन पंच सत्रण नानक हर बाणे पर हारणे बार देशां दे ते कदी कदायें कोई युद्ध होंदे ने किसी इक कौम दा दूसरी कौम नाल किसी इक देश दा दूसरे देश नाल ਪਰ ਅੰਦਰ ਤੇ ਹਰ ਵਕਤ ਯੁੱਧ ਚੱਲ ਰਿਹਾ ਹੈ। ਔਰ ਇਨਾ ਪੰਨਾਂ ਦੇ ਨਾਲ ਚੱਲ ਰਿਹਾ ਹੈ। ਔਰ ਬਦਕਿਸਮਤੀ ਇਹ ਹੈ ਕਿ ਪੰਨੇ ਸਾਨੂੰ ਰੋਜ਼ ਹੀ ਪਛਾੜ ਕੇ ਰੱਖ ਦਿੰਦੇ ਨੇ। ਹਾਰ ਤੇ ਇੱਕ ਦਿਨ ਦੀ ਹੀ ਕਾਫੀ ਹੁੰਦੀ ਹੈ। ਰੋਜ਼ ਹਾਰਦੇ ਹਾਂ। ਰੋਜ਼ ਹਾਰਦੇ ਹਾਂ। ਔਰ ਰੋਜ਼ ਇਹ ਸਾਨੂੰ ਪੰਨੇ ਪਛਾੜਦੇ ਨੇ। ਹਾਰ ਕਿਸਮਤ ਬਣ ਜਾਂਦੀ ਹੈ। ਹਾਰ ਜ਼ਿੰਦਗੀ ਬਣ ਜਾਂਦੀ ਹੈ। ਹਾਰ ਕਬੂਲ ਹੋ ਜਾਂਦੀ ਹੈ। ਹਾਰ ਦੇ ਵਿੱਚ ਜੀਵਣਾ ਆਦਤ ਬਣ ਜਾਂਦੀ ਹੈ ਸੁਭਾਅ ਬਣ ਜਾਂਦਾ ਹੈ ਕਦੀ ਕਦਾਈਂ ਕੋਈ ਮਨੁੱਖ ਆਪਣੇ ਸੁਭਾਅ ਨੂੰ ਸਤਸੰਗ ਦੇ ਆਸਰੇ ਤੇ ਬਦਲਣ ਦੀ ਕੋਸ਼ਿਸ਼ ਕਰਦਾ ਹੈ ਔਰ ਕਹਿੰਦਾ ਨਹੀਂ ਮੈਂ ਇਨਾ ਪੰਜਾਂ ਨੂੰ ਹਰਾ ਕੇ ਜੀਵਣਾ ਹੈ ਹਾਰ ਕੇ ਨਹੀਂ ਜੀਵਣਾ ਔਰ ਜੈਸੇ ਇਨਾ ਪੰਜਾਂ ਨੂੰ ਹਰਾਉਂਦਾ ਹੈ ਇੱਕ ਅਗੰਮੀ ਸਿੰਘਾਸਣ ਦੀ ਉਸ ਨੂੰ ਪ੍ਰਾਪਤੀ ਆਉਂਦੀ ਹੈ ਅਬ ਤੋ ਜਾਏ ਚੜ੍ਹੇ ਸਿੰਘਾਸਣ ਮਿਲੇ ਹੈ ਸਾਰੰਗ ਬਾਣੀ राम कवीरा एक भय है कोई न सके पहचाने तो ए जो अगमई वाणी है इसलिए गुरु अर्जुन देव जी महाराज प्रमाण करदेने तमाम गोपाल दे गुणानों असेश देच परोया जो भी इसका कथन करेगा जो भी इस दी विचार करेगा और विचार करके जिस भी रसना प्रभु दा नाम जपेगी ओ इना पन्नाई शत्रुआना मार के सारे शत्रुआना नु ढेढेरी करके परम आनन परम मोक्ष दी प्राप्ति ਨੂੰ ਜੋ ਹੈ ਹਾਸਲ ਕਰੇਗਾ ਔਰ ਪਰਮ ਸੁਖ ਉਸ ਦੀ ਝੋਲੀ ਵਿੱਚ ਪਵੇਗਾ ਤੇ ਵੀਰੋ ਅੱਜ ਦੀ ਕਥਾ ਦੇਖੀ ਯਕੀਨ ਕਰੋ ਮੈਨੂੰ ਤੇ ਬੜਾ ਹੀ ਆਨੰਦ ਤੇ ਬੜਾ ਸਕੂਨ ਮਿਲਿਆ ਬਾਕੀ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ رائے ਦਾ اظہار لازمی ਕਰਿਓ ਆਪਣਾ ਰੱਖਿਓ ਧਿਆਨ ਸਰਾ ਖਿਆਲ ਰੱਬ ਰੱਖਾ